ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਆ ਜੀ, ਚੜ੍ਹਦੀ ਕਲਾ 'ਚ ਹੀ ਆ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ। ਆਪਾਂ ਮਤਲਬ ਕਿ ਜਿਹੜੀਆਂ ਆਪਣੀਆਂ ਨੇਲ ਪੇਂਟ ਹੁੰਦੀਆਂ ਨੇ, ਉਹ ਆਪਣੀਆਂ ਖਰਾਬ ਹੋ ਜਾਂਦੀਆਂ ਨੇ, ਸੁੱਕ ਜਾਂਦੀਆਂ ਨੇ। ਉਹਨਾਂ ਨੂੰ ਆਪਾਂ ਸੁੱਕਣ ਤੋਂ ਬਾਅਦ ਸੁੱਟ ਦਿੰਦੇ ਹਾਂ। ਉਹਨੂੰ ਕਦੇ ਵੀ ਭੁੱਲ ਕੇ ਵੀ ਨਾ ਸੁੱਟੋ, ਉਹਨਾਂ ਨੂੰ ਆਪਾਂ ਵਰਤੋਂ ਵਿੱਚ ਲੈ ਕੇ ਆਵਾਂਗੇ, ਨਵੀਆਂ ਵਰਗੀਆਂ ਬਣਾਵਾਂਗੇ। ਕਿਸ ਤਰ੍ਹਾਂ ਬਣਾਵਾਂਗੇ, ਤੇ ਚਲੋ ਜੀ ਸਟਾਰਟ ਕਰਦੇ ਆਪਾਂ ਵੀਡੀਓ। ਲਓ ਜੀ, ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ ਤੇ ਇਹਦੇ ਵਿੱਚ ਪਾਉਂਦੇ ਆਪਾਂ ਪਾਣੀ। ਹੁਣ ਜਦੋਂ ਥੋੜਾ ਜਿਹਾ ਪਾਣੀ ਆਪਣਾ ਗਰਮ ਹੋ ਗਿਆ ਤਾਂ ਆਪਾਂ ਉਹਦੇ ਵਿੱਚ ਪਾਵਾਂਗੇ ਇਹ ਨੇਲ ਪੇਂਟ। ਲਓ ਜੀ, ਆਪਣੇ ਜਿਹੜੀਆਂ ਇਹ ਤਿੰਨੇ ਨੇਲ ਪੇਂਟ ਨੇ, ਤੁਹਾਨੂੰ ਆਪਾਂ ਖੋਲ ਕੇ ਦਿਖਾਉਂਦੇ ਹਾਂ, ਬਿਲਕੁਲ ਸੁੱਕੀਆਂ ਪਈਆਂ ਨੇ ਇਹ। ਦੇਖੋ ਜੀ, ਬਿਲਕੁਲ ਸੁੱਕੀਆਂ ਪਈਆਂ ਨੇ ਇਹ, ਮਤਲਬ ਕਿ ਜ਼ਿਆਦਾ ਨਹੀਂ ਇਹ, ਜੇ ਆਪਾਂ ਨੇਲ ਤੇ ਲਾਵਾਂਗੇ ਤਾਂ ਇਹ ਮਤਲਬ ਕਿ ਲੱਗਣੀਆਂ ਨਹੀਂ ਹੈਗੀਆਂ ਇੰਨੀਆਂ, ਠੀਕ ਹੈ ਜੀ। ਤੇ ਇਹ ਵੀ ਇਦਾਂ ਹੀ ਹੋਈ ਪਈ ਆ, ਠੀਕ ਹੈ ਜੀ। ਤੇ ਇਹ ਵੀ ਇਦਾਂ ਹੀ ਹੋਈ ਪਈ ਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਨਾਂ ਦਾ ਢੱਕਣ ਆਪਾਂ ਲਾ ਲੈਂਦੇ ਆ ਕੱਸ ਕੇ। ਇਧਰੋਂ ਆਪਣਾ ਪਾਣੀ ਵੀ ਹੋ ਗਿਆ ਜੀ ਗਰਮ, ਗੈਸ ਕਰ ਦਿੱਤਾ ਆਪਾਂ ਬੰਦ। ਲਓ ਜੀ, ਹੁਣ ਆਪਾਂ ਤਿੰਨੇ ਨੇਲ ਪੇਂਟ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਗਰਮ ਪਾਣੀ ਦੇ ਵਿੱਚ। ਇਹਨੂੰ 5 ਮਿੰਟ ਤੱਕ, ਹੱਦ 3 ਮਿੰਟ ਤੱਕ ਇਦਾਂ ਹੀ ਪਾਣੀ ਦੇ ਵਿੱਚ ਪਈਆਂ ਰਹਿਣਗੀਆਂ। ਜਦੋਂ ਇਹ ਪਾਣੀ ਦੇ ਵਿੱਚੋਂ ਆਪਾਂ ਇਹਨੂੰ ਕੱਢਾਂਗੇ, ਫੇਰ ਤੈਨੂੰ ਆਪਾਂ ਇਹ ਆਪਣੇ ਜਿਹੜੇ ਨੇਲ ਨੇ ਇਹਨਾਂ ਉੱਤੇ ਲਾ ਕੇ ਦਿਖਾਵਾਂਗੇ, ਠੀਕ ਹੈ ਜੀ। ਇਹ ਬਿਲਕੁਲ ਪਤਲੀਆਂ ਹੋ ਜਾਣਗੀਆਂ ਵਿੱਚੋਂ, ਜਿਹੜੀ ਮਤਲਬ ਕਿ ਇਹ ਜੰਮੀਆਂ ਹੋਣਗੀਆਂ, ਸੁੱਕੀਆਂ ਹੋਣਗੀਆਂ, ਸਾਰੀਆਂ ਇਹ ਖੁਰ ਜਾਣਗੀਆਂ। ਨਾਰਮਲ ਆਪਣੀ ਮਤਲਬ ਕਿ ਉਹਦੇ ਵਿੱਚ ਆਣਗੇ, ਜਿਵੇਂ ਆਪਾਂ ਲੈਂਦੇ ਹੁੰਦੇ ਆ ਬਾਜ਼ਾਰ ਚੋਂ ਨੇਲ ਪਾਲਿਸ਼, ਬਿਲਕੁਲ ਨਵੀਆਂ ਵਰਗੀਆਂ ਬਣ ਜਾਣਗੀਆਂ। ਲਓ ਜੀ, 5 ਮਿੰਟ ਹੋ ਚੁੱਕੇ ਨੇ। ਹੁਣ ਇਹਨੂੰ ਆਪਾਂ ਪਾਣੀ ਤੋਂ ਆਪਾਂ ਕੱਢ ਲੈਂਦੇ ਆ ਬਾਹਰ। ਗਰਮ ਨੇ ਨਾ ਜ਼ਿਆਦਾ ਇਹ, ਹੱਥ ਨਾਲ ਇਹ ਚੱਕੀਆਂ ਨਹੀਂ ਜਾਣੀਆਂ ਹੈਗੀਆਂ। ਆਪਣਾ ਹੱਥ ਜ਼ਿਆਦਾ ਮਤਲਬ ਕਿ ਸੜਨ ਦਾ ਡਰ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਆ ਆਪਣਾ। ਲਓ ਜੀ, ਹੁਣ ਇਹਨੂੰ ਆਪਾਂ ਇੱਕ ਕੱਪੜੇ ਨਾਲ ਸਾਫ਼ ਕਰ ਲੈਂਦੇ ਆ, ਗਰਮ ਪਈਆਂ ਨੇ। ਲਓ ਜੀ, ਤਿੰਨੇ ਆਪਾਂ ਨੇ ਸਾਫ਼ ਕਰ ਲਈਆਂ ਨੇ। ਹੁਣ ਆਪਾਂ ਇਹ ਤਿੰਨੇ ਨੇਲ ਪੇਂਟ ਤੁਹਾਨੂੰ ਲਗਾ ਕੇ ਦਿਖਾਉਂਦੇ ਆ ਨੇਲ ਤੇ। ਪਹਿਲਾਂ ਇੱਕ ਸ਼ੀਸ਼ੀ ਖੋਲ ਲੈਂਦੇ ਆਪਾਂ।
ਉਹ ਲੈ ਸੋਹਣੀ ਮੋੜ ਦਿਓ ਕਹਿੰਦਾ ਵੀ ਜਦੋਂ ਲਿਆਵਾਂ।
ਲਓ ਜੀ, ਤੁਹਾਨੂੰ ਹੁਣ ਨੇਲ ਪੇਂਟ ਲਗਾ ਕੇ ਦਿਖਾਉਂਦੇ ਆ। ਸੌਰੀ, ਇਹ ਡਿੱਗੀ ਸ਼ੀਸ਼ੀ। ਇੱਕ ਹੱਥ 'ਚ ਕੈਮਰਾ ਫੜਿਆ, ਇੱਕ ਹੱਥ ਦੇ ਵਿੱਚ ਮਤਲਬ ਕਿ ਨੇਲ ਪੇਂਟ ਹੈ। ਲਓ ਜੀ, ਤੁਹਾਨੂੰ ਨੇਲ ਪੇਂਟ ਲਗਾ ਕੇ ਦਿਖਾਉਂਦੇ ਆ। ਦੇਖੋ, ਗਰਮ ਪਈ ਹੈ ਨੇਲ ਪੇਂਟ, ਨੇਲ ਤੇ ਵੀ ਲਗਾਉਂਦੇ ਪਤਾ ਲੱਗਦਾ। ਦੇਖੋ ਜੀ, ਦੂਜੀ ਵੀ ਤੁਹਾਨੂੰ ਲਗਾ ਕੇ ਦਿਖਾਉਂਦੇ ਆ। ਬਹੁਤ ਪਤਲੀਆਂ ਹੋ ਗਈਆਂ ਬਿਲਕੁਲ ਇਹ, ਜਿਹੜੀਆਂ ਮਤਲਬ ਕਿ ਇਹ ਜੰਮੀਆਂ ਹੋਈਆਂ ਸੀ ਨਾ, ਸੁੱਕ ਗਈਆਂ ਸੀ। ਬਹੁਤ ਸੋਹਣੀਆਂ ਮਤਲਬ ਕਿ ਹੋ ਗਏ ਜੀ, ਬਿਲਕੁਲ ਜਿਵੇਂ ਬਾਜ਼ਾਰ 'ਚੋਂ ਆਪਾਂ ਨਵੀਆਂ ਲੈ ਕੇ ਆਉਂਦੇ ਹੁੰਦੇ ਆ।
ਦੇਖੋ ਜੀ, ਤੀਜੀ ਵੀ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਵੀ ਬਿਲਕੁਲ ਪਤਲੀ ਹੋ ਗਈ, ਬਿਲਕੁਲ ਸੁੱਕੀ ਪਈ ਸੀ। ਦੇਖੋ ਕਿੰਨੇ ਸੋਹਣੇ ਕਲਰ ਲੱਗਦੇ ਨੇ ਇਹ। ਠੀਕ ਹੈ ਜੀ। ਕਦੇ ਵੀ ਤੁਸੀਂ ਜਦੋਂ ਮਤਲਬ ਕਿ ਨੇਲ ਪੇਂਟ ਇਕੱਠੀ ਲੈ ਲੈਂਦੇ ਹੋ, ਮਤਲਬ ਕਿ ਆਪਾਂ ਸੂਟਾਂ ਨਾਲ ਮੈਚਿੰਗ ਕਰਕੇ ਲੈ ਲੈਂਦੇ ਹਾਂ, ਬਾਅਦ ਚੋਂ ਲਗਾਉਣ ਦਾ ਆਪਾਂ ਨੂੰ ਕੰਮਾਂ ਕਾਰਾਂ ਵਿੱਚ ਘੱਟ ਟਾਈਮ ਲੱਗਦਾ, ਤੇ ਆਪਾਂ ਜਦੋਂ ਸੁੱਕੀਆਂ ਨੇ ਆਪਾਂ ਉਹਨੂੰ ਸਿੱਟ ਦਿੰਦੇ ਹਾਂ, ਉਹਨੂੰ ਇੱਕ ਭੁੱਲ ਕੇ ਵੀ ਨਾ ਸੁੱਟਿਓ। ਠੀਕ ਹੈ ਜੀ। ਇੱਦਾਂ ਆਪਾਂ ਗਰਮ ਪਾਣੀ ਦੇ ਵਿੱਚ ਉਹਨੂੰ 5 ਮਿੰਟ ਜਾਂ 3 ਮਿੰਟ ਇੱਦਾਂ ਸਿੱਟ ਕੇ ਗਰਮ ਪਾਣੀ ਦੇ ਵਿੱਚ ਆਪਣੀ ਜਿਹੜੀਆਂ ਸਾਰੀਆਂ ਨੇਲ ਪਾਲਿਸ਼ਾਂ ਨੇ ਮਤਲਬ ਕਿ ਨਵੀਆਂ ਵਾਂਗੂ ਬਣ ਜਾਣਗੀਆਂ। ਠੀਕ ਹੈ ਜੀ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ।